ਹਾਂਜੀ, ਹੁਣ ਅਸੀਂ ਸੁਹਾਗ ਗਾਉਣੇ ਆ। ਮਾਂ ਜਨਮ ਦਿੰਦੀ, ਕਰਮ ਰੱਬ ਲਾਉਂਦਾ। ਤੇ ਕਈਆਂ ਧੀਆਂ ਦੀਆਂ ਕਿਸਮਤ ਚੰਗੀ ਹੁੰਦੀ ਤੇ ਕਈਆਂ ਦੀ ਵਿਚਾਰੀਆਂ ਦੀ ਮਾੜੀ ਹੁੰਦੀ, ਕਿਉਂਕਿ ਘਰੇ ਸ਼ਰਾਬੀ ਦੇ ਵੱਸ ਪੈ ਜਾਂਦੀਆਂ। ਤੇ ਉਹ ਅਸੀਂ ਤੁਹਾਨੂੰ ਅੱਜ ਇੱਕ ਸੁਹਾਗ ਸੁਣਾਉਣੇ ਆ, ਜਿਹੜਾ ਸਾਡਾ ਪਹਿਲਾਂ ਬਚਪਨ ਦੇ ਵਿੱਚ ਅਸੀਂ ਗਾਉਂਦੀਆਂ ਹੁੰਦੀਆਂ ਸੀ।
ਕਾਹਨੂੰ ਜੰਮਿਆ ਮਾਏ ਨੀ, ਕਿਉਂ ਵਿਆਹਿਆ ਨੀ ਸਾਨੂੰ, ਕਿਉਂ ਲੜ ਲਾਇਆ ਮਾਏ ਬੇਈਮਾਨ ਦੇ। ਸੁਖੀਂ ਜੰਗਿਆ ਧੀਏ, ਸਵਈਂ ਵਿਆਹਿਆ ਨੀ ਤੈਨੂੰ, ਲੇਖ ਨਾ ਵੇਖੇ ਧੀਏ ਤੇਰੇ ਫੋਲ ਕੇ। ਠੇਕੇ ਜਾਂਦਾ ਮਾਏ, ਠੇਕੇ ਜਾਂਦਾ ਸੁਣੀਂਦਾ, ਅਧੀਏ ਪੀਂਦਾ ਮਾਏ, ਤਿੰਨ ਨੀ ਰੋਜ਼ ਦੇ। ਕਾਂਟੇ ਮੰਗਦਾ ਮਾਏ, ਵਾਲੇ ਮੰਗਦਾ ਨੀ ਨਾਲੇ, ਨਾਲੇ ਮੰਗਦਾ ਮਾਏ ਬੋਤਲ ਰੋਜ਼ ਦੀ। ਕਾਂਟੇ ਦੇ ਦੇ ਧੀਏ, ਵਾਲੇ ਦੇ ਦੇ ਨੀ ਨਾਲੇ, ਹਟ ਬਹਿ ਜਾ ਧੀਏ ਠੇਕੇਦਾਰ ਦੇ।
ਹਾਂਜੀ ਮਾਮੀ ਜੀ, ਹੁਣ ਅਗਲਾ ਜਿਹੜਾ ਕੀ ਇਹ ਸੁਹਾਗ ਹੈ?
ਹਾਂ, ਇਹ ਸੁਹਾਗ ਆ। ਜਦੋਂ ਮਾਪੇ ਨਹੀਂ ਰਹਿੰਦੇ ਤੇ ਧੀਆਂ ਜਦੋਂ ਸਹੁਰਿਆਂ ਦੇ ਘਰੇ ਆਉਂਦੀਆਂ, ਪੇਕਿਆਂ ਦੇ ਘਰੇ ਆਉਂਦੀਆਂ ਨਾ, ਤੇ ਉਦੋਂ ਧੀ ਨੂੰ ਬੜਾ ਕੁਛ ਮਹਿਸੂਸ ਹੁੰਦਾ ਵੀ ਮੇਰੀ ਮਾਂ ਹੁੰਦੀ ਸੀ ਤੇ ਮੇਰਾ ਐਡਾ ਆਦਰ ਸਤਿਕਾਰ ਹੁੰਦਾ ਸੀ। ਜਦੋਂ ਮਾਪੇ ਤੁਰ ਜਾਂਦੇ, ਧੀਆਂ ਦਾ ਸਤਿਕਾਰ ਘਟ ਜਾਂਦਾ, ਜਿਉਂਦੇ ਰਹਿਣ ਵੀਰ ਭਾਈ, ਪਰ ਉਹ ਗੱਲ ਨਹੀਂ ਬਣਦੀ। ਫਿਰ ਧੀ ਵੈਰਾਗ ਦੇ ਵਿੱਚ ਆ ਕੇ ਨਾ ਵੀ ਫਿਰ ਗੀਤ ਗਾਉਂਦੀ ਹੈ ਇੱਕ।
ਸੁਣਾਓ, ਸੁਣਾਓ।
ਤੇ ਚਾਚੇ ਤਾਏ ਫਿਰ ਆਉਂਦੇ ਨੇ, ਉਹਨੂੰ ਪੁੱਛਦੇ ਆ।
ਛਿੱਕਿਓਂ ਉੱਡੀਆਂ ਮੱਖੀਆਂ ਮਾਂ ਉੱਡਦੀਆਂ ਦਿਸੀਆਂ ਨਾ, ਨੀ ਮੇਰੀਏ ਰਾਣੀਏ ਮਾਂ ਉੱਡਦੀਆਂ ਦਿਸੀਆਂ ਨਾ।
ਧੀ ਆਈ ਪੇਕੇ ਕਿਸੇ ਨਾ ਆਖਿਆ ਬਹੁ, ਨੀ ਮੇਰੀਏ ਰਾਣੀਏ ਮਾਂ ਕਿਸੇ ਨਾ ਆਖਿਆ ਬਹੁ। ਚੁੱਕ ਕੇ ਝੋਲਾ ਤੁਰ ਪਈ ਮਾਂ ਕਿਸੇ ਨਾ ਆਖਿਆ ਰੋ, ਨੀ ਮੇਰੀਏ ਰਾਣੀਏ ਮਾਂ ਕਿਸੇ ਨਾ ਆਖਿਆ ਰੋ। ਬਾਹਰੋਂ ਆਈ ਚਾਚੀ ਜੋ ਮੇਰੀ, ਚਾਚੀ ਨੇ ਆਖਿਆ ਬਹੁ, ਨੀ ਮੇਰੀਏ ਰਾਣੀਏ ਮਾਂ ਚਾਚੀ ਨੇ ਆਖਿਆ ਬਹੁ। ਫੇਰ ਆਇਆ ਚਾਚਾ ਜੋ ਮੇਰਾ, ਉਸੇ ਨੇ ਆਖਿਆ ਰੋ, ਨੀ ਮੇਰੀਏ ਰਾਣੀਏ ਮਾਂ ਚਾਚੇ ਨੇ ਆਖਿਆ ਰੋ। ਚੌਂਕੇ ਬੈਠੀ ਏ ਵੱਡੀਏ ਪਾਬੋ, ਤੂੰ ਮੇਰੀ ਮਾਵਾਂ ਦੀ ਤਾਂ, ਨੀ ਮੇਰੀਏ ਰਾਣੀਏ ਪਾਬੋ, ਤੂੰ ਮੇਰੀ ਮਾਵਾਂ ਦੀ ਥਾਂ। ਮਾਂ ਤਾਂ ਮਿਲਦੀ ਸੀ ਘੁੱਟ ਘੁੱਟ ਸਾਨੂੰ, ਤੂੰ ਮੈਨੂੰ ਪੋਲਾ ਜਿਹਾ ਮਿਲ, ਨੀ ਮੇਰੀਏ ਰਾਣੀਏ ਪਾਬੋ, ਤੂੰ ਮੈਨੂੰ ਪੋਲਾ ਜਿਹਾ ਮਿਲ। ਚੌਪਰੇ ਬੈਠਿਆ ਵੱਡਿਆ ਵੀਰਾ, ਤੂੰ ਮੇਰੇ ਬਾਬਲ ਦੀ ਥਾਂ, ਵੇ ਮੇਰਿਆ ਰਾਜਿਆ ਵੀਰਾ, ਤੂੰ ਮੇਰੇ ਬਾਬਲ ਦੀ ਥਾਂ। ਬਾਬਲ ਤਾਂ ਦਿੰਦਾ ਸੀ ਰੰਗਲੇ ਸਾਲੂ, ਤੂੰ ਮੈਨੂੰ ਫਿੱਕੜਾ ਦੇ। ਵੇ ਮੇਰਿਆ ਰਾਜਿਆ ਵੀਰਾ, ਤੂੰ ਮੈਨੂੰ ਵਿਕੜਾ ਦੇ। ਮਰ ਜਾਣ ਮਾਵਾਂ ਤੇ ਟੁੱਕ ਖੋਏ ਕਾਵਾਂ, ਮਾਵਾਂ ਤਾਂ ਠੰਡੀਆਂ ਛਾਵਾਂ। ਵੇ ਜੱਗ ਵਾਲਿਓ, ਮਾਵਾਂ ਤਾਂ ਠੰਡੀਆਂ ਛਾਵਾਂ।
ਹੁਣ ਅਸੀਂ ਗਾਉਣਾ ਵੀ ਜਦੋਂ ਮਾਪੇ ਮੁੱਕ ਜਾਂਦੇ ਆ ਕੁਆਰੇ ਬੱਚਿਆਂ ਦੇ, ਉਦੋਂ ਭੈਣ ਭਰਾ ਫਿਰ ਰੋਲ ਰੋਲ ਕੇ ਜਦੋਂ ਪਲਦੇ ਆ ਨਾ, ਤੇ ਜਦੋਂ ਫਿਰ ਵਿਆਹ ਦੇ ਵਿਛੜ ਜਾਂਦੇ ਤੇ ਫਿਰ ਭੈਣ ਭਰਾ ਇਕੱਠੇ ਤੇ ਫਿਰ ਉਹ ਵੈਰਾਗ ਭਰੇ ਆਪਦੇ ਗੱਲਾਂ ਕਰਦੇ ਨੇ, ਉਹ ਤੋਂ ਬੀਬੀਆਂ ਗੀਤ ਬਣਾ ਲੈਂਦੀਆਂ।
ਹੂੰ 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 ਹਾਂਜੀ।
ਅਸੀਂ ਉਹ ਗਾਉਣ ਲੱਗੀਆਂ ਹੁਣ ਭੈਣਾਂ ਭੈਣ।
ਉੱਚਾ ਵੇਹੜਾ ਵੇ ਮੰਜਾ ਡਾਵਾਂ ਵੀਰਾ, ਵੇ ਮੰਜਾ ਡਾਵਾਂ ਵੀਰਾ, ਦੁੱਖ ਸੁੱਖ ਫੋਲੀਏ ਵੇ ਅੰਮਾ ਜਾਏ। ਗਲੀਆਂ ਰੋਲ ਕੇ ਵੇ ਆਪਾਂ ਪਲ ਗਏ ਵੀਰਾ, ਵੇ ਆਪਾਂ ਪਲ ਗਏ ਵੀਰਾ, ਯਾਦ ਆਉਂਦੇ ਵੇ ਵਿਛੜੇ ਮਾਪੇ। ਦੁੱਧ ਰਿੜਕਾਂ ਵੇ ਪਾਬੋ ਝਿੜਕੇ ਵੀਰਾ, ਵੇ ਪਾਬੋ ਝਿੜਕੇ ਵੀਰਾ, ਯਾਦ ਆਉਂਦੇ ਵੇ ਧਰਮੀ ਮਾਪੇ। ਪਾਬੋ ਤੇਰੀ ਨੂੰ ਪੇਕੇ ਤੋਰਾਂ ਪੈਣੇ, ਨੂੰ ਪੇਕੇ ਤੋਰਾਂ ਪੈਣੇ, ਦੁੱਖ ਸੁੱਖ ਫੋਲੀਏ ਨੀ ਅੰਮਾ ਜਾਏ। ਤੇਰਾ ਵਸਦਾ ਵੇ ਘਰ ਨਾ ਉਜੜੇ ਵੀਰਾ, ਵੇ ਘਰ ਨਾ ਉਜੜੇ ਵੀਰਾ, ਸਾਨੂੰ ਮਿਲ ਜੋ ਵੇ ਸਹੁਰੇ ਆ ਕੇ।